ਸ਼ਾਇਦ 1973-74 ਦੇ ਲਾਗੇ-ਤੇਗੇ ਦੀ ਗੱਲ ਹੈ। ਸਾਡੇ ਪਿੰਡ ਵਾਲਾ ਵਾਟਰ ਵਰਕਸ ਚਾਲੂ ਹੋਇਆ। ਪਿੰਡ ਵਿੱਚ ਕੋਈ 30 ਦੇ ਕਰੀਬ ਪਬਲਿਕ ਪੋਸਟਾਂ ਲਾਉਣੀਆਂ ਸੀ, ਮਤਲਬ ਸਾਂਝੀਆਂ ਟੂਟੀਆਂ। ਪਰ ਕੋਈ ਆਪਣੇ ਘਰ ਮੂਹਰੇ ਟੂਟੀ ਲਗਵਾਉਣ ਦਾ ਚਾਹਵਾਨ ਸੀ। ਕੋਈ ਬਰਾੜ ਸਾਹਿਬ SDO ਸੀ ਪਬਲਿਕ ਹੈਲਥ ਵਿਭਾਗ ਦਾ, ਜਿਸ ਦਾ ਪਿੰਡ ਅਲੀਕਾ ਸੀ, ਪਾਪਾ ਜੀ ਦਾ ਜਾਣੂ ਸੀ। ਪਾਪਾ ਜੀ ਉੱਧਰ ਪਟਵਾਰੀ ਲੱਗੇ ਹੋਏ ਸਨ। "ਮੈਂ ਕੱਲ੍ਹ ਨੂੰ ਤੁਹਾਡੇ ਪਿੰਡ ਆਵਾਂਗਾ ਸੇਠੀ ਸਾਹਿਬ, ਤੁਸੀਂ ਜਿੱਥੇ ਆਖੋਗੇ ਟੂਟੀ ਲਾ ਦੇਵਾਂਗੇ। ਬੱਸ ਲੱਸੀ ਦਾ ਜੱਗ ਤਿਆਰ ਰੱਖਿਓ।" ਅਗਲੇ ਦਿਨ ਪਾਪਾ ਜੀ ਨੇ ਸਭ ਨੂੰ ਲਾਰਾ ਲਗਾ ਦਿੱਤਾ। ਹਰ ਕੋਈ ਟੂਟੀ ਲਗਵਾਉਣ ਨੂੰ ਕਾਹਲਾ। SDO ਦਿੱਤੇ ਸਮੇਂ 'ਤੇ ਮੋਟਰਸਾਈਕਲ 'ਤੇ JE ਨੂੰ ਨਾਲ ਲੈ ਕੇ ਸਾਡੇ ਘਰ ਆ ਗਏ। ਸਾਡੇ ਘਰੇ ਵਾਧੂ ਭੀੜ ਸੀ। ਲੱਸੀ ਦੇ ਦੋ ਗਲਾਸ ਪੀ ਕੇ ਬਰਾੜ ਸਾਹਿਬ ਕਹਿੰਦੇ, "ਦੱਸੋ ਸੇਠੀ ਸਾਹਿਬ, ਕਿੱਥੇ ਪੋਸਟ ਲਾਉਣੀ ਹੈ? ਪਰ ਤੁਹਾਡੇ ਘਰ ਮੂਹਰੇ ਨਹੀਂ ਲਾਉਣੀ।" ਇੰਨਾ ਸੁਣ ਕੇ ਮੇਰੀ ਮਾਂ ਨੂੰ ਗੁੱਸਾ ਆ ਗਿਆ। ਉਸ ਨੂੰ ਲੱਗਿਆ ਕਿ ਮੇਰੀ ਪਿਆਈ ਲੱਸੀ ਐਵੇਂ ਗਈ। ਜਿੱਥੇ ਵੀ ਮੇਰੇ ਪਾਪਾ ਜੀ ਜਾਂ ਮਾਤਾ ਜੀ ਨੇ ਕਿਹਾ, ਉੱਥੇ ਹੀ ਪੋਸਟ ਮਨਜ਼ੂਰ ਕਰ ਦਿੱਤੀ। ਵਾਧੂ ਟੌਹਰ ਬਣ ਗਈ ਮੇਰੀ ਮਾਤਾ ਜੀ ਦੀ ਵੀ। ਉਸ ਨੇ ਸਾਰੀਆਂ ਸਹੇਲੀਆਂ ਖੁਸ਼ ਕਰ ਦਿੱਤੀਆਂ। ਪਰ ਸਾਡੇ ਘਰ ਮੂਹਰੇ ਪੋਸਟ ਨਾ ਲੱਗਣ ਦਾ ਦੁੱਖ ਜ਼ਰੂਰ ਸੀ। "ਭੈਣ ਜੀ, ਗੁੱਸਾ ਨਾ ਕਰਿਓ। ਪਬਲਿਕ ਪੋਸਟ ਲਾਉਣੀ ਸੌਖੀ ਹੈ, ਪਰ ਪਟਵਾਉਣੀ ਬਹੁਤ ਮੁਸ਼ਕਲ ਹੈ। ਪਬਲਿਕ ਪੋਸਟ ਨਾਲ ਘਰ ਮੂਹਰੇ ਨਜਾਇਜ਼ ਚਿੱਕੜ ਹੋ ਜਾਂਦਾ ਹੈ, ਲੜਾਈ ਝਗੜੇ ਹੁੰਦੇ ਹਨ। ਆਪਾਂ ਘਰੇ ਆਪਣੀ ਨਿੱਜੀ ਟੂਟੀ ਲਗਵਾਵਾਂਗੇ।" ਉਸ ਨੇ ਆਪਣੇ ਨਿੱਜੀ ਤਜਰਬੇ ਅਨੁਸਾਰ ਸਮਝਾਇਆ। 15 ਕੁ ਦਿਨਾਂ ਬਾਅਦ ਸਾਡੇ ਘਰੇ ਪਾਣੀ ਦਾ ਕਨੈਕਸ਼ਨ ਮਿਲ ਗਿਆ। ਪਰ ਬਰਾੜ ਸਾਹਿਬ ਦੀ ਗੱਲ ਸੱਚੀ ਸਾਬਤ ਹੋਈ। ਪਬਲਿਕ ਪੋਸਟਾਂ ਲਈ ਝਗੜੇ ਸ਼ੁਰੂ ਹੋ ਗਏ। ਲੋਕ ਪੋਸਟ ਪਟਵਾਉਣ ਲਈ ਦਰਖਾਸਤਾਂ ਦੇਣ ਲੱਗੇ। ਪਰ ਕੋਈ ਅਫ਼ਸਰ ਪੋਸਟ ਹਟਾਉਣ ਦੀ ਪਰਮਿਸ਼ਨ ਨਹੀਂ ਸੀ ਦੇ ਰਿਹਾ। ਇਸ ਤਰ੍ਹਾਂ SDO Brar ਦੀ ਸਿਆਣਪ ਨਾਲ ਅਸੀਂ ਮੁਫ਼ਤ ਦੇ ਲੜਾਈ ਝਗੜੇ ਤੋਂ ਬਚ ਗਏ।
ਇਹ ਕਹਾਣੀ ਰਚਨਾ ਰਮੇਸ਼ ਸੇਠੀ ਬਾਦਲ ਜੀ ਦੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।